ਜੇ ਤੁਹਾਡੇ ਪੇਰੈਂਟਸ ਨੂੰ ਸ਼ੂਗਰ ਹੈ ਤੇ ਤੁਹਾਡਾ weight over ਹੈ, ਤਾਂ ਤੁਹਾਨੂੰ ਸ਼ੂਗਰ ਹੋਣ ਦੇ ਚਾਂਸਸ 200% ਜ਼ਿਆਦਾ ਨੇ। ਪਰ ਇਹ ਕਦੇ ਨਾ ਸੋਚੋ ਕਿ ਤੁਹਾਨੂੰ ਵੀ ਸ਼ੂਗਰ ਹੋਏਗਾ ਹੀ ਹੋਏਗਾ, ਇਹ ਜ਼ਰੂਰੀ ਨਹੀਂ ਹੈ। ਜੇ ਤੁਸੀਂ ਆਪਣਾ weight manage ਕਰ ਲੈਂਦੇ ਹੋ, ਆਪਣਾ diet ਤੇ lifestyle ਦੋਨੋਂ ਚੀਜ਼ਾਂ ਚੇਂਜ ਕਰ ਲੈਂਦੇ ਹੋ, ਤਾਂ ਤੁਸੀਂ ਸ਼ੂਗਰ ਹੋਣ ਦਾ ਖਤਰਾ ਆਪਣਾ ਸਦਾ ਲਈ ਖਤਮ ਕਰ ਸਕਦੇ ਹੋ। ਇਸ ਕਰਕੇ ਜੇ ਤੁਸੀਂ ਇਸ ਤੋਂ ਬਚਣਾ ਚਾਹੁੰਦੇ ਹੋ, ਤਾਂ ਤੁਹਾਨੂੰ ਆਪਣੀ diet ਤੇ lifestyle ਦੋਨੋਂ ਚੀਜ਼ਾਂ ਨੂੰ ਮੈਨੇਜ ਕਰਕੇ ਚੱਲਣਾ ਪਏਗਾ। ਜੇ ਤੁਸੀਂ ਮੈਨੇਜ ਕਰ ਲੈਂਦੇ ਹੋ, ਤਾਂ diabetes ਨੂੰ ਸਦਾ ਲਈ ਤੁਸੀਂ ਆਪਣੀ ਲਾਈਫ ਦੇ ਵਿੱਚੋਂ ਬਾਹਰ ਕਰ ਹੀ ਸਕਦੇ ਹੋ, ਇਹਨਾਂ ਦੇ ਖਤਰੇ ਤੋਂ ਤਾਂ ਤੁਹਾਨੂੰ ਖਤਮ ਕਰ ਹੀ ਸਕਦੇ ਹੋ ਤੇ ਨਾਲ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਬਹੁਤ ਸਾਰੇ ਕੰਪਲਿਕੇਸ਼ਨਾਂ ਤੋਂ ਬਚ ਸਕਦੇ ਹੋ। ਇਸ ਕਰਕੇ ਆਪਣਾ diet ਤੇ lifestyle ਹਮੇਸ਼ਾ ਇੰਪਰੂਵ ਕਰਕੇ ਰੱਖੋ, ਆਪਣੇ weight ਨੂੰ ਮੈਨੇਜ ਕਰਕੇ ਰੱਖੋ। ਆਪਣੀ diet ਦੇ ਵਿੱਚ fruit, salad, sprouts, chia seed ਵਗੈਰਾ ਅੱਛੇ ਚੀਜ਼ਾਂ ਨੂੰ ਜ਼ਰੂਰ ਐਡ ਕਰਕੇ ਰੱਖੋ, ਤਾਂ ਕਿ ਤੁਹਾਨੂੰ ਕਦੇ ਵੀ diabetes ਵਰਗੇ ਭਿਆਨਕ ਖਤਰੇ ਨਾਲ ਕਦੇ ਵੀ ਦੋ ਚਾਰ ਨਾ ਹੋਣਾ ਪਵੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਵਾਸਤੇ ਸਾਡੇ ਪੇਜ ਨਾਲ ਜੁੜੇ ਰਹੋ। ਲਾਈਕ, ਸ਼ੇਅਰ, ਕਮੈਂਟ ਕਰਨਾ ਕਦੇ ਨਾ ਭੁੱਲੋ। Thank you, ਸਤਿ ਸ਼੍ਰੀ ਅਕਾਲ।